ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੀ ਜ਼ੁਬਾਨ ਬੰਦੀ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੀ ਜ਼ੁਬਾਨ ਬੰਦੀ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਘਰੋਂ ਚੁੱਕਣ ਵਾਲੀ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਘਰੋਂ ਚੁੱਕਣ ਵਾਲੀ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੀਆਂ ਕਿਸਾਨ ਜਥੇਬੰਦੀਆਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਵਿਰੋਧੀ ਨੀਤੀਆਂ ਲਿਆਉਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ।
ਮੈਂ ਕੁਲਦੀਪ ਸਿੰਘ ਦਾਦੂਜੋਧ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਗੁਰਦਾਸਪੁਰ। ਸਾਡੇ ਵੇਖੋ ਜੀ, ਅੱਜ ਤੁਹਾਨੂੰ ਦੱਸਣਾ ਹੀ ਇਹ ਚਾਹੁੰਦੇ ਆ ਵੀ ਭਗਵੰਤ ਮਾਨ ਆਪਣਾ ਮੁੱਖ ਮੰਤਰੀ 18 ਤਰੀਕ ਨੂੰ ਮਜੀਠੇ ਆ ਰਿਹਾ। ਸਾਨੂੰ ਨਹੀਂ ਪਤਾ ਉਹ ਕਿਸ ਕੰਮ ਆ ਰਿਹਾ। ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਆਪਾਂ ਉਹਨੂੰ ਸਵਾਲ ਜਵਾਬ ਕਰਨੇ ਆ। ਸਵਾਲ ਜਵਾਬ ਸਾਡੇ ਜਿਹੜੇ ਆ ਉਹਦੇ ਨਾਲ ਬਣਦੇ ਆ ਵੀ ਸਾਡਾ ਸ਼ੰਭੂ ਮੋਰਚਾ, ਉਥੋਂ ਲੋਕਾਂ ਦਾ ਸਮਾਨ ਚੋਰੀ ਕੀਤਾ ਜਾਂ ਹੋਰ ਜਿਹੜੀਆਂ ਮੀਟਿੰਗ ਤੋਂ ਭੱਜ ਗਿਆ, ਥੋੜੇ ਦਿਨ ਹੀ ਹੋਏ ਆ, 30 ਤਰੀਕ ਦੀ ਮੀਟਿੰਗ ਦੇ ਕੇ ਉੱਤੇ ਮੀਟਿੰਗ ਤੇ ਨਹੀਂ ਆਇਆ। ਉਹਦੇ ਤੇ ਸਵਾਲ ਜਵਾਬ ਕਰਨੇ ਸੀਗੇ। ਉਹ ਜਥੇਬੰਦੀਆਂ ਦਾ ਰਾਈਟ ਆ, ਹੱਕ ਆ ਆਪਣੇ ਮੁੱਖ ਮੰਤਰੀ ਨਾਲ ਸਵਾਲ ਜਵਾਬ ਕਰਨ ਦਾ। ਪਰ ਸਾਨੂੰ ਬੜੀ ਹੈਰਾਨਗੀ ਹੋਈ ਵੀ ਅੱਜ 17 ਤਰੀਕ ਨੂੰ ਸਵੇਰੇ ਮਨੇਰੇ ਹੀ ਸਾਡੇ ਵੱਡੇ ਆਗੂ ਨੇ ਸੁਰਿੰਦਰਪਾਲ ਜੀ, ਸਾਡੇ ਸੂਬੇ ਦੇ ਆਗੂ ਨੇ, ਉਹਨਾਂ ਨੂੰ ਘਰ ਤੋਂ ਅਰੈਸਟ ਕਰ ਲਿਆ। ਉਸ ਤੋਂ ਬਾਅਦ ਮੈਨੂੰ ਘਰੋਂ ਚੁੱਕ ਲਿਆ, ਕਿਉਂਕਿ ਸਾਨੂੰ ਤੇ ਇਸ ਬਾਰੇ ਕੋਈ ਹੈ ਹੀ ਨਹੀਂ ਕਿ ਵੀ ਪੁਲਿਸ ਜਿਹੜੀ ਆ ਵੀ ਜੇ ਪ੍ਰੋਗਰਾਮ 18 ਤਰੀਕ ਦਾ ਵੀ ਅੱਜ ਹੀ ਫੜ ਲੇਗੀ।
ਸਾਨੂੰ ਉਸੇ ਤਰ੍ਹਾਂ ਹੀ ਸਾਡੇ ਇੱਕ ਡਾਕਟਰ ਅਸ਼ੋਕ ਭਾਰਤੀ, ਉਹਨਾਂ ਨੂੰ, ਸਾਡੇ ਹਰਪਿੰਦਰ ਸਿੰਘ ਮੰਗੂ ਆ ਇੱਕ, ਉਹਨਾਂ ਨੂੰ, ਚਾਰ ਆਗੂ ਜਿਹੜੇ ਆ ਸਾਡੇ, ਉਹਨਾਂ ਨੇ ਸਵੇਰੇ ਸਵੇਰੇ ਅਰੈਸਟ ਕਰ ਲਿਆ। ਥੱਲੇ ਇਹਨਾਂ ਨੇ ਛਾਪੇਮਾਰੀ ਪਿੰਡਾਂ 'ਚ ਕਰਨੀ ਸ਼ੁਰੂ ਕਰ ਦਿੱਤੀ। ਸਾਡੇ ਚਲੋ ਅੱਜ ਅਸੀਂ ਧੰਨਵਾਦ ਹੈ, ਸਾਡੇ ਇੱਕ ਇਹਨਾਂ ਨੂੰ ਆਗੂਆਂ ਨੂੰ ਪਤਾ ਲੱਗਾ, ਸਾਡੇ ਕੋਲ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵਾਲੇ ਸਾਥੀਆਂ ਨੂੰ ਵੀ ਪਤਾ ਲੱਗ ਗਿਆ। ਸਾਡੇ ਜਦੋਂ ਸਾਥੀਆਂ 'ਚ ਥੱਲੇ ਗੱਲ ਛਿੜ ਗਈ ਸਾਰੇ ਪੰਜਾਬ 'ਚ ਵੀ ਆਪਾਂ ਇਕੱਠੇ ਹੋਏ ਆ, ਤੇ ਪੁਲਿਸ ਨੂੰ ਮਜਬੂਰ ਲੋਕਾਂ ਦੀ ਏਕਤਾ ਵੱਲ ਵੇਖ ਕੇ ਤੇ ਸਾਨੂੰ ਫਿਰ ਰਿਹਾ ਕਰਨਾ ਪਿਆ। ਪਰ ਅਸੀਂ ਇਹ ਸਮਝਦੇ ਹਾਂ ਵੀ ਭਗਵੰਤ ਮਾਨ ਸਰਕਾਰ ਲੋਕਾਂ ਦੀ ਜਿਹੜੀ ਆ ਜ਼ਬਾਨ ਬੰਦ ਕਰਨੀ ਚਾਹੁੰਦੀ ਆ ਵੀ ਕੋਈ ਵੀ ਲੋਕ ਜਿਹੜੇ ਆ ਕਿਸੇ ਮਸਲੇ ਤੇ ਵੀ ਨਾ ਬੋਲਣ। ਮਸਲੇ ਵੇਖੋ ਕਿੰਨੇ ਨੇ ਵੀ ਤਿੰਨ ਚਾਰ ਖਤਰਨਾਕ ਕਾਨੂੰਨ ਲੈ ਕੇ ਆ ਰਹੀ ਆ ਸਰਕਾਰ, ਵੀ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ, ਬੀਜ ਸੋਧ ਬਿੱਲ ਲੈ ਕੇ ਆ ਰਹੀ ਆ, ਮਨਰੇਗਾ ਨੂੰ ਖਤਮ ਕਰਕੇ ਜੀ ਰਾਮ ਜੀ ਉਹ ਕਾਨੂੰਨ ਲੈ ਆਈ ਆ ਵੀ ਲੋਕਾਂ ਨੂੰ ਬੱਚੇ ਥੱਲੇ ਰੁਜ਼ਗਾਰ ਨਹੀਂ ਦੇਣਾ। ਅਮਰੀਕਾ ਨਾਲ ਜਿਹੜਾ ਉਹ ਖੇਤੀ ਨਾਲ ਸੰਬੰਧਿਤ ਜਿਹੜਾ ਉਹ ਸਮਝੌਤਾ ਤੈਅ ਆ, ਵੀ ਇਹ ਵੱਡਾ ਇੱਕ ਹਮਲਾ ਹੈ ਪੰਜਾਬ ਦੇ, ਸਾਰੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਲੋਕਾਂ ਤੇ ਹਮਲਾ ਹੈ, ਕਿਸਾਨਾਂ, ਮਜ਼ਦੂਰਾਂ ਦੇ, ਸਾਰੇ ਕਿਰਤੀ ਵਰਗਾਂ ਦੇ ਮੁਲਾਜ਼ਮਾਂ ਤੇ ਹਮਲਾ ਹੈ। ਜੇ ਉਸ ਹਮਲੇ ਦੇ ਸੰਬੰਧ 'ਚ ਆਪਾਂ ਲੋਕਾਂ ਨੂੰ ਜਾਗਰਤ ਕਰਨੇ ਆ, ਆਪਾਂ ਲੋਕਾਂ 'ਚ ਗੱਲ ਲੈ ਕੇ ਜਾਂਦੇ ਆ, ਤੇ ਸਰਕਾਰਾਂ ਸਾਡੀ ਜ਼ਬਾਨ ਬੰਦੀ ਕਰਦੀਆਂ ਨੇ। ਤੇ ਅਸੀਂ ਸਮਝਦੇ ਆ ਵੀ ਇਹੋ ਜਿਹੀਆਂ ਜਿਹੜੀਆਂ ਸਰਕਾਰਾਂ ਨੇ ਇਹ ਲੋਕਾਂ ਦੀਆਂ ਅਸਲ ਨਿੱਘੀਆਂ ਨੁਮਾਇੰਦਗੀ ਕਰਦੀਆਂ, ਇਹ ਉਹਨਾਂ ਸਾਮਰਾਜੀਆਂ ਨੀਤੀਆਂ ਨੂੰ ਲਾਗੂ ਕਰਨੀਆਂ ਚਾਹੀਦੀਆਂ ਤੇ ਉਹਨਾਂ ਦੀਆਂ ਨੀਤੀਆਂ ਨੂੰ ਹੀ ਇਹ ਲਾਗੂ ਕਰਦੇ ਤੇ ਉਹਨਾਂ ਦੇ ਅਸਲ 'ਚ ਇਹ ਕਹਿੰਦੇ ਨੁਮਾਇੰਦੇ ਤੌਰ ਤੇ ਕੰਮ ਕਰ ਰਹੇ। ਇਸ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਅਸੀਂ ਇਹਨਾਂ ਦਾ ਜਿੱਥੇ ਆਪਣੇ ਸਾਥੀਆਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਸਾਨੂੰ ਰਿਹਾ ਕਰੋ।
ਪ੍ਰਧਾਨ ਜੀ, ਬਿਨਾਂ ਸ਼ਰਤ ਰਿਹਾ ਕਰਤਾ ਹੁਣ ਤਾਂ?
ਹਾਂ, ਬਿਨਾਂ ਸ਼ਰਤ ਰਿਹਾ ਹੋਇਆ ਜੀ। ਹਾਂ, ਨਹੀਂ, ਪਰਚਾ ਕੋਈ ਨਹੀਂ ਗਾ ਜੀ।
ਕੋਈ ਪਰਚਾ ਨਹੀਂ ਦਿੱਤਾ?
ਕਿੰਨੇ ਘੰਟੇ ਰੱਖਿਆ ਇਹਨਾਂ ਨੇ?
ਇਹ ਲਗਭਗ ਵੇਖ ਲਓ ਤੁਸੀਂ ਹੁਣ ਦਾ ਟਾਈਮ ਵੇਖ ਲਓ ਵੀ ਘੰਟਾ ਕੁ ਪਹਿਲਾਂ ਸਾਨੂੰ ਰਿਹਾ ਕੀਤਾ ਆ ਤੇ ਸਵੇਰੇ ਮਨੇਰ ਦੇ 7 ਵਜੇ ਦੇ ਆਪਾਂ ਨੂੰ ਘਰਾਂ 'ਚ ਉਹਨਾਂ ਨੇ।
ਹਾਂਜੀ ਪ੍ਰਧਾਨ ਜੀ, ਅੱਜ ਤੁਹਾਨੂੰ ਵੀ ਲਿਆਂਦਾ ਸੀ।
ਮੈਂ ਸੁਰਿੰਦਰਪਾਲ ਸਿੰਘ ਮੋਹਲੋਵਾਲੀ, ਮੁੱਖ ਜਥੇਬੰਦਕ ਸਕੱਤਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਸਵੇਰੇ ਸਹਿਬਣ ਜਿਸ ਤਰੀਕੇ ਨਾਲ ਉੱਠੀਦਾ, ਮਾਰਨਿੰਗ ਪੁਲਿਸ ਗੇਟ ਅਗਾੜੀ ਆਈ ਹੈ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਕਾਰਨ ਹੈ। ਸਾਡੀ ਅਸਲ ਤੇ ਪੰਜਾਬ ਪੱਧਰ ਦੀ ਜੇ ਕੋਈ ਜਥੇਬੰਦੀ ਨੇ ਕਾਲ ਕੀਤੀ ਹੈ, ਉਹ ਜਥੇਬੰਦੀ ਨੂੰ ਲੜਨ ਦਾ ਅਧਿਕਾਰ ਹੀ ਹੈ। ਸਾਡੀ ਕੋਈ ਜਥੇਬੰਦਕ ਤੌਰ ਤੇ ਜਿੱਥੇ ਜਿੱਥੇ ਸਾਥੀ ਹੈਗੇ ਨੇ ਲੜਦੇ ਨੇ। ਸਾਡੀ ਅਸਲ ਮੈਂ ਪੰਜਾਬ ਦਾ ਆਗੂ ਹੋਣ ਦੇ ਨਾਤੇ ਸਾਡੀ ਕਾਲ ਨਹੀਂ ਸੀ ਇਹ ਹੈਗੀ, ਪਰ ਫਿਰ ਵੀ ਜਿਸ ਤਰੀਕੇ ਨਾਲ ਪੁਲਿਸ ਨੇ ਇਹ ਰਵੱਈਆ ਅਡਾਪਟ ਕੀਤਾ, ਜਿਸ ਤਰੀਕੇ ਨਾਲ ਪੁਲਿਸ ਨੇ ਇਹ ਐਕਸ਼ਨ ਕੀਤਾ ਲੋਕਾਂ ਦੀ ਜ਼ੁਬਾਨ ਬੰਦ ਕਰਨ ਵਾਲਾ, ਇਹਦੀ ਇਹ ਕੜੇ ਸ਼ਬਦਾਂ ਦੀ ਨਿਖੇਧੀ ਕਰਦੇ ਆ ਭਾਰਤ ਸਰਕਾਰ, ਪੰਜਾਬ ਸਰਕਾਰ ਦੀ, ਇਹ ਚਾਹੇ ਭਾਰਤ ਸਰਕਾਰ ਹੈ। ਦੂਸਰੀ ਗੱਲ, ਜਿਹੜੀ ਨੀਤੀਆਂ ਆਉਣ ਵਾਲੇ ਸਮੇਂ ਆ ਰਹੀਆਂ ਨੇ, ਇਹ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਸਾਰੇ ਲੜਨਾ ਪੈਣਾ। ਮੁੱਖ ਮੰਤਰੀ ਨੂੰ ਮਤਲਬ ਬੋਲਣ ਵਾਸਤੇ ਵਿੱਚ ਮਿਲਣਾ, ਸੜਕਾਂ ਤੇ ਮਿਲਣਾ ਪੈਣਾ ਸਾਨੂੰ ਤੇ ਪ੍ਰਧਾਨ ਮੰਤਰੀ ਨੂੰ ਮਿਲਣਾ ਪੈਣਾ। ਸੋ ਮੈਂ ਜਿੱਥੇ ਸਾਰੇ ਸਾਥੀ ਪੈਨਸ਼ਨਰਾਂ ਦਾ, ਕਿਸਾਨਾਂ ਦਾ, ਸਾਰੇ ਸਾਥੀਆਂ ਦਾ ਜਿੱਥੇ ਧੰਨਵਾਦ ਕਰਦਾ, ਤੁਹਾਡੀ ਤਾਕਤ ਕਰਕੇ ਹੀ ਜੇ ਡੀਆਈਜੀ ਨਾਲ ਗੱਲ ਹੋਈ ਆ ਜਾਂ ਤਾਂ ਐਸਐਸਪੀ ਨਾਲ ਗੱਲ ਹੋਈ ਆ ਜਾਂ ਇੱਥੋਂ ਦੇ ਪ੍ਰਬੰਧ ਨਾਲ ਗੱਲ ਹੋਈ ਆ, ਤੇ ਤੁਹਾਡੀ ਤਾਕਤ ਕਰਕੇ ਹੀ ਇਹ ਸਾਰਾ ਕੁਝ ਹੋਇਆ ਤੇ ਤੁਹਾਡੀ ਤਾਕਤ ਕਰਕੇ ਹੀ ਸਾਨੂੰ ਬਿਨਾਂ ਸ਼ਰਤ ਰਿਹਾ ਕੀਤਾ। ਤੇ ਅਸੀਂ ਜਿੱਥੇ ਤੁਹਾਡਾ ਧੰਨਵਾਦ ਕਰਦੇ ਹਾਂ, ਉੱਥੇ ਤੁਹਾਡੇ ਕੋਲ ਆਸ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਘੋਲ ਨੇ ਉਹ ਤਿੱਖੇ ਹੋਣੇ ਆ, ਚਾਹੇ ਕੋਈ ਵੀ ਜਥੇਬੰਦੀ ਲੜੇ, ਉਹ ਤਿੱਖੇ ਘੋਲਾਂ ਦੀ ਤਗੜੇ ਹੋ ਤੇ ਸਪੋਰਟ ਕਰੋ। ਇੰਨਾ ਕੁ ਕਹਿੰਦਾ, ਧੰਨਵਾਦ।
ਦੇਖੋ ਜੀ, ਇੱਥੇ ਭਾਰਤ ਦੇ ਵਿੱਚ ਲੋਕ ਰਾਜ ਆ। ਇੱਥੇ ਸਰਕਾਰਾਂ ਜਦੋਂ ਵੀ ਕੋਈ ਨੀਤੀਆਂ ਲੈ ਕੇ ਆਉਂਦੀਆਂ, ਉਹਨਾਂ ਨੀਤੀਆਂ ਦੇ ਪੱਖ 'ਚ ਲੋਕਾਂ ਨੂੰ ਪੁੱਛਣ ਦਾ ਅਧਿਕਾਰ ਆ ਵੀ ਇਹਨਾਂ ਦਾ ਕੀ ਲੋਕਾਂ ਤੇ ਅਸਰ ਪਊਗਾ। ਅੱਜ ਵੀ ਪੰਜਾਬ ਦਾ ਮੁੱਖ ਮੰਤਰੀ ਆ ਰਿਹਾ ਸੀ, ਜਥੇਬੰਦੀਆਂ ਦਾ ਫੈਸਲਾ ਸੀ ਕਿ ਅਸੀਂ ਆਪਣੇ ਮਸਲਿਆਂ ਸੰਬੰਧੀ ਗੱਲ ਪੁੱਛਣੀ ਆ ਉਹਨੂੰ। ਉਸ ਗੱਲ ਨੂੰ ਲੈ ਕੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਅੱਜ ਸਵੇਰੇ ਜ਼ਿਲ੍ਹੇ ਗੁਰਦਾਸਪੁਰ ਚੋਂ ਚਾਰ ਆਗੂ ਜਿਹੜੇ ਆ ਉਹ ਅਰੈਸਟ ਕਰ ਲਏ। ਕਿ ਇਹ ਪ੍ਰਬੰਧ ਦਾ ਸਰਕਾਰ ਦਾ ਫਰਜ਼ ਬਣਦਾ ਸੀ ਕਿ ਜਥੇਬੰਦੀ ਦੇ ਆਗੂਆਂ ਨੂੰ ਬਕਾਇਦਾ ਉਹਨਾਂ ਦਾ ਟਾਈਮ ਫਿਕਸ ਕਰਕੇ ਉਹਨਾਂ ਨਾਲ ਗੱਲ ਕਰਾਉਂਦੇ ਵੀ ਆਓ ਯਾਰ, ਦੱਸੋ ਕਿਹੜੀ ਗੱਲ ਸੀ, ਤੇ ਉਹਨਾਂ ਨੂੰ ਮਤਲਬ ਇਸ ਗੱਲ ਦੀ ਬਜਾਏ ਉਹਨਾਂ ਨੂੰ ਥਾਣਿਆਂ 'ਚ ਬੰਦ ਕਰ ਦੇਣਾ, ਇਹ ਬਿਲਕੁਲ ਗਲਤ ਗੱਲ ਆ। ਲੋਕਾਂ ਦਾ ਰਾਈਟ ਆ।
ਕਿੱਥੇ ਆ ਰਹੇ ਮੁੱਖ ਮੰਤਰੀ ਸਾਹਿਬ?
ਮਜੀਠਾ 'ਚ ਤੇ ਅਜਨਾਲੇ 'ਚ। ਤੇ ਇਹ ਗਲਤ ਗੱਲ ਆ। ਇਸ ਕਰਕੇ ਜਿੱਥੇ ਲੋਕ ਦੇ ਮਸਲਿਆਂ ਤੇ ਬੋਲਣ ਦੀ ਅਧਿਕਾਰ ਦੀ ਗੱਲ ਆ, ਜਥੇਬੰਦੀਆਂ ਦੀ ਗੱਲ ਆ, ਕਿਸੇ ਵੀ ਜਥੇਬੰਦੀ ਤੇ ਆਂਚ ਆਉਂਦੀ ਆ ਤੇ ਅਸੀਂ ਇੱਕ ਮੱਤ ਆ। ਐ ਨਾ ਸਰਕਾਰ ਸਮਝੇ ਕਿ ਇਹ ਵੱਖੋ ਵੱਖ ਆ। ਕਿਸੇ ਵੀ ਸਾਡੇ ਆਗੂ ਨੂੰ ਆਂਚ ਆਉਂਦੀ ਆ, ਅਸੀਂ ਸਾਰੇ ਇਕੱਠੇ ਆ। ਅਸੀਂ ਲੋਕਾਂ ਦੇ ਮਸਲਿਆਂ ਤੇ ਸਾਰੇ ਇਕੱਠੇ ਆ। ਇਹ ਠੀਕ ਆ, ਲੜਾਈ ਸਾਡੀ ਮਤਲਬ ਥੋੜਾ ਫਰਕ ਆ, ਪਰ ਅਸੀਂ ਇੱਕ ਮੱਤ ਆ। ਇਸ ਕਰਕੇ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ ਤੇ ਆਉਣ ਵਾਲੇ ਸਮੇਂ 'ਚ ਕਿਸੇ ਵੀ ਆਗੂ ਦੀ ਗ੍ਰਿਫਤਾਰੀ ਹੁੰਦੀ ਆ, ਅਸੀਂ ਉਹਦੇ ਤੇ ਡਟ ਕੇ ਜਿਹੜੇ ਆ ਉਹ ਏਕਤਾ ਦਿਖਾਵਾਂਗੇ।
ਮੈਂ ਰਾਮ ਲੁਭਾਇਆ, ਪੈਨਸ਼ਨਰ ਐਸੋਸੀਏਸ਼ਨ ਸਰਕਲ ਸਹਾਇਕ ਸਕੱਤਰ, ਆਪ ਜੀ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਤੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੋਲ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਅੱਜ ਜਦੋਂ ਦੋਵਾਂ ਸਰਕਾਰਾਂ ਨੇ ਦੇਸ਼ ਦੇ ਸਾਰੇ ਲੋਕਾਂ ਦੇ ਹਮਲੇ ਜਾਰੀ ਨੇ ਤੇ ਸਾਰੀਆਂ ਟ੍ਰੇਡ ਯੂਨੀਅਨ ਤੇ ਜਨਤਕ ਜਥੇਬੰਦੀਆਂ ਨੇ ਸਾਰੀਆਂ ਇਸ ਗੱਲ ਤੇ ਜਿਹੜੇ ਕਾਲੇ ਕਾਨੂੰਨ ਲਿਆਂਦੇ ਨੇ, ਜੇ ਲੰਮਾ ਚੌੜਾ ਬਹੁਤ ਵੱਡੀ ਗੱਲ ਆ, ਕਾਲੇ ਕਾਨੂੰਨ ਲਿਆਂਦੇ, ਉਹਨਾਂ ਕਾਲੇ ਕਾਨੂੰਨਾਂ ਨੂੰ ਵਾਪਸ ਕਰਾਉਣੀ, ਜਿਹਦੇ ਵਿੱਚ ਬਿਜਲੀ ਸੋਧ ਬਿੱਲ 2025, ਮਨਰੇਗਾ ਵਾਲਾ ਸਮਾਰਟ ਮੀਟਰ ਲਾਉਣੇ, ਹੋਰ ਬਹੁਤ ਸਾਰੇ ਮਸਲੇ, ਪੱਤਰਕਾਰਾਂ ਦੇ ਹਮਲੇ ਕਰਨੇ, ਹੱਕ ਮੰਗਦੇ ਲੋਕਾਂ ਦੀ ਆਵਾਜ਼ ਨੂੰ ਦੱਬਣਾ। ਅਸੀਂ ਸਰਕਾਰ ਨੂੰ ਬੇਨਤੀਆਂ ਕਰ ਕਰ ਵੇਖ ਲਈਆਂ ਤੇ ਹੁਣ ਚੇਤਾਵਨੀ ਦੇਣਾ ਚਾਹੁੰਦੇ ਹਾਂ ਮੁਲਾਜ਼ਮਾਂ, ਮਜ਼ਦੂਰਾਂ, ਕਿਸਾਨਾਂ, ਪੱਤਰਕਾਰਾਂ, ਸਾਹਿਤਕਾਰਾਂ, ਬੁੱਧੀਜੀਵੀਆਂ ਵੱਲੋਂ, ਜੇ ਇਹ ਹਮਲੇ ਕਰਨੇ ਬੰਦ ਨਾ ਕੀਤੇ, ਆਉਣ ਵਾਲੇ ਸਮੇਂ 'ਚ ਇੱਕ ਲਹਿਰ ਖੜੀ ਕਰਕੇ ਸਰਕਾਰ ਕੋਲੋਂ ਕਾਲੇ ਕਾਨੂੰਨ ਵਾਪਸ ਕਰਾਵਾਂਗੇ, ਜਿੱਦਾਂ ਪਿਛਲੇ ਸਮੇਂ ਦੌਰਾਨ ਦਿੱਲੀ 'ਚ ਕਾਲੇ ਕਾਨੂੰਨ ਖਿਲਾ ਕੇ ਦੇਸ਼ ਦੇ ਤਾਕਤਵਰ ਮੋਦੀ ਨੂੰ ਮਾਫੀ ਮੰਗਾਈ ਆ। ਇਹ ਭੁਲੇਖਾ ਨਾ ਹੋਵੇ, ਲੋਕਤੰਤਰ ਭਾਰਤ ਦੁਨੀਆ ਦਾ ਵੱਡਾ ਲੋਕਤੰਤਰ ਆ। ਸਾਨੂੰ ਆਪਣੀਆਂ ਰੈਲੀਆਂ, ਮੁਜ਼ਾਹਰੇ, ਸੰਘਰਸ਼ ਗੱਲਾਂ ਕਰਨ ਦਾ ਅਧਿਕਾਰ ਆ। ਧੰਨਵਾਦ।
ਜਿੰਦਾਬਾਦ।
ਹਾਂਜੀ ਸਰ, ਉਹ ਕਿਸਾਨ ਯੂਨੀਅਨ ਦੇ ਆਗੂ ਕਹਿ ਰਹੇ ਸਾਨੂੰ ਬਿਨਾਂ ਵਜ੍ਹਾ ਹਿਰਾਸਤ ਚ ਲੈ ਲਿਆ ਜੀ ਅੱਜ ਅਲੀ ਨੂੰ।
ਇਹ ਕੋਈ ਵੀ ਕਿਸਾਨ ਆਗੂ ਥਾਣਾ ਫਤਿਹਗੜ੍ਹ ਚੂੜੀਆਂ 'ਚ ਕੋਈ ਵੀ ਹਿਰਾਸਤ 'ਚ ਨਹੀਂ ਲਿਆ ਗਿਆ। ਇਹ ਤਾਂ ਸਾਡੀ ਆਮ ਰੂਟੀਨ ਦੀ ਚੈਕਿੰਗ ਲਾਅ ਐਂਡ ਆਰਡਰ ਸੰਬੰਧੀ ਚੱਲ ਰਹੀ ਸੀ। ਇਹਦੇ ਵਿੱਚ ਨਾ ਕੋਈ ਹਿਰਾਸਤ 'ਚ ਲਿਆ ਤੇ ਨਾ ਹੀ ਸਾਡੇ ਕੋਲ ਕੋਈ ਇਹੋ ਜਿਹਾ ਹੈਗਾ, ਥਾਣੇ ਅੰਦਰ ਹੈਗਾ ਕੋਈ ਕਿਸਾਨ।
ਕਹਿੰਦੇ ਨਹੀਂ, ਇਹ 7 ਤੋਂ 10 ਲਿਆਂਦੇ, ਹੁਣ ਸਾਨੂੰ ਰਿਹਾ ਕਰ।
ਨਹੀਂ, ਫਿਰ ਉਹੀ ਗੱਲ ਹੈ ਨਾ, ਅਸੀਂ ਕਹਿੰਦਾ ਲਾਅ ਐਂਡ ਆਰਡਰ ਕਰਕੇ ਅਸੀਂ ਜ਼ਰੂਰ ਸਵੇਰ ਦੀ ਚੈਕਿੰਗ ਕਰ ਰਹੇ ਹਾਂ। ਆਪਰੇਸ਼ਨ ਹੈੱਡ ਆਫਿਸ ਤੋਂ ਵੀ ਆਪਰੇਸ਼ਨ ਆਉਂਦੇ ਰਹਿੰਦੇ ਆ, ਪਰ ਇਹ ਇਹੋ ਜਿਹੀ ਕੋਈ ਗੱਲਬਾਤ ਨਹੀਂ ਕਿ ਅਸੀਂ ਕਿਸੇ ਨੂੰ ਵੀ ਡਿਟੇਨ ਨਹੀਂ ਕੀਤਾ।
ਉਹਨਾਂ ਨੇ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਆ ਰਹੇ ਨੇ ਮਜੀਠਾ ਤੇ ਅਜਨਾਲਾ, ਤੇ ਉਹਦੇ ਵਾਸਤੇ ਨਾ ਜਥੇਬੰਦੀਆਂ ਨੂੰ ਅਰੈਸਟ ਕਰਨ ਦੇ ਸੀਗੇ, ਤੇ ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਇਹਦੇ ਬਾਰੇ ਕਿ ਅਸੀਂ ਵੀ ਕੋਈ ਜਾਣਾ, ਕੋਈ ਘਿਰਾਓ ਕਰਨਾ ਵਾ ਮੁੱਖ ਮੰਤਰੀ ਦਾ।
ਨਹੀਂ, ਉਹ ਪ੍ਰੋਗਰਾਮ ਸੀਐਮ ਸਾਹਿਬ ਦਾ ਹੋ ਸਕਦਾ ਮਜੀਠੇ ਹੋਏ, ਪਰ ਉਹਦੇ ਸੰਬੰਧੀ ਕਿਸੇ ਵੀ ਕਿਸਾਨ ਆਗੂ ਨੂੰ ਨਾ ਡਿਟੇਨ ਕੀਤਾ, ਨਾ ਅਰੈਸਟ ਕੀਤਾ ਥਾਣਾ ਫਤਿਹਗੜ੍ਹ ਚੂੜੀਆਂ 'ਚ।